ਆਹ ਜਿਹੜਾ ਸਾਰਾ ਇਹ ਦੱਸਦੇ ਨੇ ਕੋਈ ਸੈਂਚਰੀ ਦਾ ਬਾਈਬਲ ਕੇ ਦੇ ਇਹਦੇ ਵਿੱਚ ਚੱਲ ਰਹੇ ਨੇ ਦੋ ਤਿੰਨ ਵਹਿਣ ਪਾਣੀ ਦੇ ਹੈਗੇ, ਲੇਕਿਨ ਉਹ ਬੰਦ ਹੋ ਗਏ ਕਿਉਂਕਿ ਇਹ ਦਰਖਤ ਸਾਰੇ ਹੋ ਗਏ।
ਠੀਕ ਹੈ ਜੀ।
ਜਦੋਂ ਐਤਕੀ ਪਾਣੀ ਆਇਆ ਤੇ ਆਹ ਸਾਰਾ ਦਰਖਤਾਂ ਦੇ ਨਾਲ ਪਾਣੀ ਜਾਲਾ ਲਾ ਕੇ ਨਾ, ਤੇ ਉਹ ਪਾਣੀ ਜਿਹੜਾ ਸੀ ਨਾ ਇੱਕਦਮ ਜਿਹੜੀ ਟੱਕਰਿਆ ਸਿੱਧੀ ਇੱਧਰ ਪਈ।
ਠੀਕ
ਆਹ ਮੇਨ ਰੋਡ ਹੈ ਜਿਹੜਾ ਦੀਨਾ ਨਗਰ ਤੋਂ ਨਰੋਟ ਜੈਮਲ ਸਿੰਘ ਤੇ ਕਠੂਏ ਨੂੰ ਜਾਂਦਾ, ਕਠੂਏ ਤੋਂ ਹੋ ਕੇ ਤੱਕ ਜੰਮੂ J&K ਜਾਂਦਾ।
ਠੀਕ
ਹੁਣ ਆਹ ਰੋਡ ਜਿਹੜਾ ਹੈ ਇਹ ਉਸ ਦਿਨ ਦਾ ਅਸੀਂ 13 ਤਰੀਕ ਡੀਸੀ ਸਾਹਿਬ ਵੀ ਕਹਿਣ ਲੱਗੇ ਕਿ ਤੁਸੀਂ ਇਸ ਤਰ੍ਹਾਂ ਕਰੋ ਵੀ ਸਾਡੇ ਕੋਲ ਤੇ ਅਜੇ ਏਡੀ ਛੇਤੀ ਸਰਕਾਰ ਤੇ ਨਹੀਂ ਪ੍ਰਬੰਧ ਹੋਣ ਦਿੰਦੇ, ਤੇ ਤੁਸੀਂ ਇੱਥੇ ਜੋ ਕਰ ਸਕਦੇ ਹੋ। ਅਸੀਂ ਫਿਰ ਉਸ ਦਿਨ ਇੱਥੇ ਸਫੈਦਾ ਸੁੱਕੀ ਤੇ ਗੱਟੇ ਗੁੱਟੇ ਲਾ ਕੇ ਬਾਬਾ ਜੀ ਆ ਗਏ, ਬਲਵਿੰਦਰ ਸਿੰਘ ਜੀ ਉੱਥੋਂ ਵਾਲੇ, ਹਜ਼ੂਰ ਸਾਹਿਬ ਲੰਗਰਾਂ ਵਾਲੇ ਵੀ, ਤੇ ਫਿਰ ਬਾਬਾ ਸਤਨਾਮ ਸਿੰਘ ਕਲਾਨਾ ਵਾਲੇ, ਤੇ ਉਹਨਾਂ ਨੇ ਸਹਿਯੋਗ ਦਿੱਤਾ।
ਠੀਕ ਹੈ।
ਤੇ ਅਸੀਂ ਹੁਣ ਚਾਹੁੰਦੇ ਹਾਂ ਕਿ ਇਹ ਸਾਨੂੰ ਪਰਮਿਸ਼ਨ ਜਿਹੜੀ ਆ ਨਾ ਉੱਥੋਂ ਦਵਾਈ ਜਾਵੇ। ਡੀਸੀ ਸਾਹਿਬ ਨਾਲ ਅੱਗੇ ਗੱਲ, ਇਹਦੇ ਵਿੱਚੋਂ ਦੀ ਮਸ਼ੀਨਾਂ ਲਿਆ ਕੇ ਤੇ ਉਹ ਜਿਹੜਾ ਸਾਫ਼ ਕੀਤਾ ਜਾਵੇ। ਜੇ ਉਹ ਸਾਫ਼ ਹੋ ਜਾਏਗਾ ਤੇ ਆਹ ਜਿਹੜਾ ਪਾਣੀ ਇੱਥੇ ਸਾਰੇ ਉਹ ਜਿਹੜਾ ਉੱਥੇ ਬੰਨ ਸੀ, ਤੁਸੀਂ ਬੰਨ ਉੱਥੇ ਸੀ, ਉਹ ਉੱਥੋਂ ਤੁਸੀਂ ਇਹ ਵੇਖੋ ਕਿ ਉਹ ਤੁਸੀਂ ਬੰਨ ਇੱਥੇ, ਇਹ ਸਾਰੇ ਇੱਥੇ ਬੜੀਆਂ ਬੜੀਆਂ ਕੋਠੀਆਂ ਸੀ।
ਅੱਛਾ, ਅੱਛਾ, ਕੋਠੀਆਂ ਸੀ ਇੱਥੇ?
ਹਾਂਜੀ, ਬੜੀਆਂ ਵੱਡੀਆਂ ਕੋਠੀਆਂ ਸੀ ਇੱਥੇ। ਉਹ ਮੁਸਲਮਾਨਾਂ ਦੀ ਮਸਜਿਦ ਸੀ, ਉਹ ਜਿਹੜੀਆਂ ਹਰੀਆਂ ਇੱਟਾਂ ਉੱਥੇ ਮਸਜਿਦ ਸੀ, ਤੇ ਉਹ ਪਿੱਛੋਂ ਤੱਕ ਬੰਨ ਸੀ, ਸਾਰੇ ਇੱਥੇ ਵਸੋਂ।
ਅੱਛਾ, ਹਾਂ, ਅੱਛਾ।
ਆਹ ਜਿਹੜੀਆਂ ਦੁਕਾਨਾਂ ਨੇ, ਥੋੜਾ ਜਿਹਾ ਯਾਰ ਐਨ ਹੋ ਜਾਓ, ਆਹ ਦੁਕਾਨਾਂ ਵੇਖੋ, ਪਿੱਛੇ ਇਹਨਾਂ ਦਾ ਬਹੁਤ ਲੱਖਾਂ ਰੁਪਏ ਦਾ ਸਮਾਨ ਪਿਆ ਸੀ ਬੈਕ ਸਾਈਡ ਤੇ, ਇਹ ਸਾਰੀਆਂ ਰੁੜ ਗਈਆਂ। ਤੇ ਆਹ ਹੁਣ ਅਸੀਂ ਅੱਗੇ ਜਿਹੜੀ ਆ ਇਹ ਟੱਕਰ ਲਾ ਕੇ ਤੇ ਇੱਥੋਂ ਜਿਹੜੀ ਆ ਵੀ ਇਹਨੂੰ ਬਚਾਇਆ ਹੋਇਆ ਤੇ ਕਿਸੇ ਤਰ੍ਹਾਂ ਆਹ ਜਿਹੜੀ ਸੜਕ ਹੈਗੀ ਇਹ ਬਣ, ਜੇ ਸੜਕ ਟੁੱਟ ਜਾਂਦੀ ਆ ਤੇ ਫਿਰ ਇੱਧਰ 35-40 ਪਿੰਡ ਜਿਹੜੇ ਨੇ ਉਹ ਸਾਰੇ ਗਰਕ ਹੋ ਜਾਂਦੇ ਆ, ਤੇ ਇਸ ਰਸਤੇ ਦਾ ਵੀ ਕਨੈਕਸ਼ਨ ਜਿਹੜਾ ਉਹ ਟੁੱਟ ਜਾਏਗਾ। ਸੋ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਜੇ ਉਧਰੋਂ ਪਰਮਿਸ਼ਨ ਮਿਲ ਜਾਏ ਤੇ ਫਿਰ ਅਸੀਂ ਜਿਹੜਾ ਉਧਰੋਂ ਮਸ਼ੀਨਾਂ ਲਾ ਕੇ ਤੇ ਉਹ ਰਸਤਾ ਜਿਹੜਾ ਪਾਣੀ ਦਾ ਜਿਹੜਾ ਉਧਰ ਰਸਤਾ ਜਿਹੜਾ ਬਣਾ ਦਈਏ, ਜਿਹੜੇ ਵਹਿਣ ਬੰਦ ਹੋਏ, ਇਹ ਬੜਾ ਜ਼ਰੂਰੀ ਹੈ। ਤੇ ਇਹ ਫਿਰ ਜਿਹੜਾ ਬੰਨ ਆ, ਫਿਰ ਉਸ ਤੋਂ ਬਾਅਦ ਆਸਤੇ ਆਸਤੇ ਫਿਰ ਜਿਹੜਾ ਬੰਨ ਜਿਹੜਾ ਚੱਲਦਾ ਹੈ, ਇੱਕ ਉਹ ਪਿੱਛੋਂ ਫਿਰ ਅਸੀਂ ਸਪਰ ਬਣਾ ਕੇ ਤੇ ਉਹ ਬਾਬਾ ਜੀ ਨਾਲ ਗੱਲ ਹੋ ਗਈ ਆ, ਸਾਰੀ ਸੰਗਤ ਨਾਲ ਵੀ ਹੋ ਗਈ ਆ, ਸੰਗਤ ਸਾਰੀ ਤਿਆਰ ਹੈ। ਆ ਅਸੀਂ ਪਾਣੀ ਵੇਖ ਰਹੇ ਹਾਂ, ਓਨਾ ਚਿਰ ਹੀ ਅਸੀਂ ਇੱਥੇ ਹਾਂ ਜਿੰਨਾ ਚਿਰ ਆ ਅਸੀਂ ਇਸ ਕਰਕੇ ਰੋਕ ਕੇ ਰੱਖਿਆ ਵੀ ਆਹ ਜਿਹੜੀ ਸੜਕ ਹੈ ਇਹ ਬਚੀ ਰਹੇ। ਇਹ ਸਾਡਾ ਇੱਥੋਂ ਦਾ। ਬਾਕੀ
ਐਸਡੀਐਮ ਸਾਹਿਬ ਕਿੱਥੇ? ਬੁਲਾਇਓ, ਬੁਲਾਇਓ, ਐਸਡੀਐਮ ਸਾਹਿਬ ਨੂੰ ਬੁਲਾਇਓ ਕਰਾ।
ਐਸਡੀਐਮ ਸਾਹਿਬ ਕਿੱਥੇ ਨੇ? ਐਸਡੀਐਮ ਸਾਹਿਬ।
ਐਸਡੀਐਮ ਸਾਹਿਬ,
ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਇਹ ਐਸਡੀਓ ਹੀ ਮੇਰਾ।
ਅੱਛਾ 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 ਅੱਛਾ, ਤੁਸੀਂ ਇੱਥੇ ਹੋ?
ਮੈਂ ਤੁਹਾਡੇ ਕੋਲ ਹੀ ਸੀ ਸਰ ਉੱਥੇ।
ਹਾਂ, ਯੈਸ ਯੈਸ ਯੈਸ।
ਉਸ ਦਿਨ ਇੱਥੇ ਇਹਨਾਂ ਨਾਲ ਮਿਲ ਕੇ ਸਾਰੀ ਗੱਲਬਾਤ ਚੱਲ ਰਹੀ ਆ ਕਿ ਉਹ ਪਿੱਛੋਂ ਸਪਰ ਜਿਹੜੇ ਬਣਾਈ ਬਹੁਤ ਵੱਡੀ ਮਿਹਨਤ ਕਰ ਰਹੇ ਨੇ।
ਐਸਡੀਐਮ ਸਾਹਿਬ, ਇਹਨਾਂ ਦਾ ਇਹ ਕਹਿਣਾ ਹੈ ਵੀ ਐਸਡੀਐਮ ਸਾਹਿਬ, ਤੁਸੀਂ ਦੇਖੋ ਜਿਹੜੀ ਇੱਥੇ ਇਹਦੇ ਵਿੱਚ ਰਸਤਾ ਬਣ ਜੇ ਇਹਦਾ ਦਰਿਆ ਦਾ ਪਰਲਾ ਆ ਜਿਹੜਾ ਦਰਖਤ ਖੜੇ ਆ ਸੈਂਚੁਰੀ ਦੇ ਵਿੱਚ ਵੀ।
ਸੈਂਚਰੀ ਵਿੱਚ ਦੀ ਸਰ, ਇਹ ਤਾਂ ਫਿਰ ਜੰਗਲਾਤ ਤੋਂ ਆਪਾਂ ਮਨਜ਼ੂਰੀ ਲੈ ਕੇ
ਹਾਂ, ਮਨਜ਼ੂਰੀ ਹੜ੍ਹ ਤੇ ਕੌਣ ਮਨਜ਼ੂਰੀ ਲੈਂਦਾ?
ਨਹੀਂ। ਹਾਂ, ਹਜੇ ਤਾਂ ਹੁਣ ਰਸਤਾ, ਹੁਣ ਤਾਂ ਪਾਣੀ ਨਿਕਲ ਰਿਹਾ ਸਰ ਇੱਧਰ ਨੂੰ, ਉੱਧਰ ਨੂੰ ਜਾਣਾ ਵੀ ਨਹੀਂ ਪਾਣੀ।
ਨਹੀਂ ਨਹੀਂ, ਇਹਦੀ ਟੱਕਰ ਤਾਂ ਇਹਦੇ ਨਾਲ ਆ ਗਈ ਨਾ ਇੱਥੇ।
ਨਹੀਂ, ਹੁਣ ਤਾਂ ਸਰ ਪਾਣੀ 30,000 ਰਹਿ ਗਿਆ।
ਅੱਛਾ,
ਪਾਣੀ ਕੱਲ੍ਹ ਨੂੰ ਹੋਰ ਘਟ ਜਾਣਾ, ਬਸ ਡੇ ਬਾਈ ਡੇ ਘਟਦਾ ਹੀ ਜਾਣਾ।
ਤੇ ਫਿਰ ਅਗਲੇ ਸਾਲ
ਅਗਲੇ ਸਾਲ ਲਈ ਫਿਰ ਆਪਾਂ ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਮੈਸੇਜ ਲਾ ਦਿਓ ਤੇ
ਸਾਰਾ ਕੁਝ ਸਰ ਡੀਸੀ ਸਾਹਿਬ ਨੇ ਉੱਪਰ ਕਰਨੇ ਕਰ ਦਿੱਤਾ।
ਕਰਤਾ ਹੈ
ਸਾਰਾ।
ਸਰ, ਮੇਰੀ ਇੱਕ ਬੇਨਤੀ ਸੀ,
ਫੇਰ ਠੀਕ। ਇਹਨੂੰ ਆਪਾਂ ਨਾ ਕਾਗਜ਼ਾਂ ਪੱਤਰਾਂ 'ਚ ਪਾ ਕੇ ਤੇ ਅਗਲੇ ਸਾਲ ਮੁੜ ਕੇ ਫੇਰ ਨਾ ਫੇਰ ਆਈ ਹੋ ਜੇ, ਠੀਕ ਹੈ ਨਾ?
ਨਹੀਂ
ਹਾਂ,
ਫੋਰੈਸਟ ਨਾਲ ਗੱਲ ਕਰਕੇ
ਮੇਰੀ ਬੇਨਤੀ ਸੁਣ ਲਓ।
ਹਾਂਜੀ ਹਾਂਜੀ
ਜਿਸ ਤਰ੍ਹਾਂ ਨੇ ਕਹਿਤਾ ਕਿ ਅਗਲੇ ਸਾਲ ਤੋਂ ਸਸਤੇ ਹੋ ਜਾਏਗਾ, ਮੇਰੇ ਕੋਲ ਰਿਪੋਰਟਾਂ ਜਿਹੜੀਆਂ ਤੁਹਾਨੂੰ ਦੇ ਦਿੱਤੀਆਂ 2023 ਦਾ ਤੇ ਅਜੇ ਤੱਕ ਨਹੀਂ ਹੋਇਆ।
ਜੀ।
ਤੇ ਇਹ ਕੀ ਕਰਨਗੇ ਜਦੋਂ ਅਸੀਂ ਕਹਿੰਦੇ ਆ ਕਿ ਸਰਕਾਰ ਦਾ ਪੈਸਾ ਨਹੀਂ ਲੱਗੇਗਾ, ਸਾਨੂੰ ਸੇਵਾ ਦਿਓ, ਅਸੀਂ ਸੇਵਾ ਕਰਦੇ ਹਾਂ।
ਆਪਾਂ ਇਹਨੂੰ ਐਕਟੀਵੇਟ ਕਰਨਾ।
ਹੈਂ
ਤੁਹਾਡਾ ਇਹ ਵਿਜ਼ਿਟ ਹੋ ਜਾਂਦਾ ਪੀਐਮ ਦਾ, ਉਸ ਤੋਂ ਬਾਅਦ ਆਪਾਂ ਇੱਕ ਵੀਸੀ ਕਰਾਂਗੇ, ਠੀਕ ਹੈ ਨਾ ਜੀ? ਤੁਸੀਂ ਰੋਕ ਲਓ, ਕੱਲ ਦਾ 10 ਤਰੀਕ ਨੂੰ ਰੱਖ ਲਾਂਗੇ, ਠੀਕ ਹੈ। ਔਰ ਇਹਦੇ 'ਚ ਤੁਸੀਂ ਦੇਖ ਲਿਓ, ਲੈ ਲਓ ਤੁਸੀਂ ਚੀਫ ਸੈਕਟਰੀ ਲੈ ਲਓ ਨਾਲ, ਚੀਫ ਸੈਕਟਰੀ, ਡੀਸੀ ਤੁਸੀਂ ਹੋ ਜਾਓਗੇ, ਤੁਸੀਂ ਹੋ ਜਾਓਗੇ,
ਤੇ ਆਪਣੇ ਡੀਐਫਓ ਲੈ ਲਓ ਸਰ। ਡੀਐਫਓ ਆਈ, ਇਹ ਵੀ ਇਹ ਸੈਂਚਰੀ ਵਾਲਾ ਜਿਹੜਾ ਹੈਗਾ ਨਾ ਦੂਜਾ।
ਫਿਰ ਸੈਂਚੁਰੀ ਤਾਂ ਰਹਿਣੀ ਨਹੀਂ ਸੀ ਇੱਥੇ ਜੇ ਥੋੜਾ ਹੋਰ ਆ ਜਾਂਦਾ ਤਾਂ,
ਸਰ,
ਥੋੜਾ ਹੋਰ ਪਾਣੀ ਆ ਜਾਂਦਾ।
ਮੇਰੀ ਬੇਨਤੀ ਸੁਣੋ ਜਰਾ, ਮੇਰੀ ਇੱਕ ਬੇਨਤੀ ਆ ਤੁਹਾਨੂੰ।
ਹਾਂ
ਦੇਖੋ ਤੁਹਾਡਾ ਇੱਥੇ ਆਉਂਦਾ, ਆਓ ਵੇਖੋ ਦਰਖਤ ਕਿਸ ਤਰ੍ਹਾਂ ਰੁੜਦੇ ਆਉਂਦੇ।
ਹਾਂ, ਬਿਲਕੁਲ ਠੀਕ।
ਹਾਂਜੀ, ਇਹ ਜੇਕਰ ਸੈਂਚਰੀ ਜਿਹੜੀ ਆ ਇੱਥੇ ਲਾਉਣੀ ਹੈ, ਸੈਂਚਰੀ ਤੇ ਇਹਨਾਂ ਨੂੰ ਮੰਨ ਕੇ ਚਲੋ ਠੀਕ ਹੈ, ਅਸੀਂ ਇਹਦੇ ਖਿਲਾਫ ਨਹੀਂ ਹੈਗੇ, ਪਰ ਦਰਿਆ ਦੇ ਵਿੱਚ ਅੱਗੇ ਮੁਲਕ ਰੁੜ ਗਿਆ ਤੇ ਇਹ ਸੈਂਚਰੀ ਵਾਲੇ ਵੇਖੀ ਜਾਂਦੇ ਨੇ ਵੀ ਜੰਗਲਾਤ ਤੋਂ ਪਰਮਿਸ਼ਨ ਲੈਣੀ ਪੈਗੀ।
ਹਾਂ ਹਾਂ ਹਾਂ, ਬਿਲਕੁਲ ਠੀਕ।
ਇਹ ਸਾਨੂੰ ਤੁਸੀਂ ਪਰਮਿਸ਼ਨ ਜਿਹੜੀ ਆ ਸਾਨੂੰ ਨਹੀਂ, ਅਸੀਂ ਪਰ ਜੱਟ ਜਿਹੜਾ ਉਹ ਪਰਮਿਸ਼ਨ ਪੁਰਮਿਸ਼ਨ ਨਹੀਂ ਜਾਣਦਾ ਹੁੰਦਾ, ਤੇ ਇਹ ਜਿਹੜਾ ਅਸੀਂ ਤਾਂ ਚਾਹੁੰਦੇ ਆ ਵੀ ਸਿੱਧਾ ਕੰਮ, ਸਾਨੂੰ ਪਰਮਿਸ਼ਨਾਂ ਲੈਣੀਆਂ ਤੁਸੀਂ ਲੈ ਕੇ ਦਿਓ, ਅਸੀਂ ਤੁਹਾਡਾ ਜ਼ਬਰਦਸਤੀ ਨਹੀਂ, ਪਰ ਅਸੀਂ ਤਾਂ ਸੇਵਾ ਕਰਨੀ ਆ, ਸੇਵਾ ਕਰਾਓ ਸਾਡੇ ਤੋਂ, ਸੇਵਾ ਲਓ।
ਇਹ ਕਿਸੇ ਦੇ ਪਰਸਨਲ ਦਾ ਕੰਮ ਹੈ ਨਹੀਂ।
ਹਾਂ,
ਹਾਂ, ਇਹ ਤਾਂ ਫਿਰ ਚਲੋ ਇਹਨੂੰ ਐਕਸਪਲੇਨ ਕਰਨਾ ਕਰ ਲਾਂਗੇ। ਹੋਰ ਦੱਸੋ।
ਇਹ ਅਗਲੀ ਗੱਲ, ਇੱਥੇ ਜਿਹੜੀ ਮਾਈਨਿੰਗ ਆ ਨਾ, ਸਭ ਤੋਂ ਵੱਡੀ ਜਿਹੜੀ ਬਿਮਾਰੀ ਆ ਉਹ ਮਾਈਨਿੰਗ ਦੀ ਹੈ। ਕ੍ਰੈਸ਼ਰ ਜਿਹੜੇ ਚੱਕੀ ਦਰਿਆ ਤੋਂ ਜਿਹੜੇ ਬੰਦ ਹੋ ਗਏ ਸੀ ਹਾਈ ਕੋਰਟ ਦੇ ਆਰਡਰਾਂ ਨਾਲ, ਉਹ ਸਾਰੇ ਇੱਥੇ ਚੱਲ ਰਹੇ ਨੇ, ਜਿਨ੍ਹਾਂ ਨੇ 30-30 ਫੁੱਟ 40-40 ਫੁੱਟ ਉਹ ਸੰਗਾ ਵਿਖਾ ਹੈਗਾ ਸਾਰੇ ਉਹ ਜਿਹੜੇ ਕ੍ਰੈਸ਼ਰ ਜਿਹੜੇ ਆ ਉਹ ਚੱਲ ਰਹੇ ਨੇ। ਉਹਨਾਂ ਕ੍ਰੈਸ਼ਰਾਂ ਦੇ ਕਾਰਨ ਅਸਲ ਜਿਹੜੀ ਬਿਮਾਰੀ ਦੀ ਜੜ੍ਹ ਹੈ ਉਹ ਕ੍ਰੈਸ਼ਰ ਤੇ ਆਹ ਜੰਗਲਾਤ ਦੇ। ਜੇ ਇਹ ਜੰਗਲਾਤ ਤੇ ਇਹ ਕ੍ਰੈਸ਼ਰ ਨਾ ਹੋਣ ਤੇ ਬਹੁਤ ਸਾਰਾ ਫਰਕ ਪੈ ਜਾਂਦਾ। ਅਗਲੀ ਗੱਲ ਆ ਕਿ ਜਿਸ ਤਰ੍ਹਾਂ ਕਿ ਆਪਣਾ ਬਿਆਸ ਦਰਿਆ ਜਿਹੜਾ, ਉਹਦੇ ਵਿੱਚ ਹਾਈ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰਾਂ ਦੀ ਸਰ ਪਰਵਾਹ ਨਹੀਂ ਕੀਤੀ ਜਾਂਦੀ। ਅਸੀਂ ਤੁਹਾਨੂੰ ਉਹ ਵੀ ਚਿੱਠੀ ਲਿਖਾਂਗੇ ਪੰਜਾਬ ਸਰਕਾਰ ਤੋਂ, ਤੁਸੀਂ ਇਹ ਤਾਂ ਕਿਰਪਾ ਕਰਕੇ ਸਾਡਾ ਕੰਮ ਕਰਵਾ ਦਿਓ, ਕੇਂਦਰ ਸਰਕਾਰ ਨੂੰ ਕਰਾਓ ਵੀ ਜਿਹੜੇ ਤਿੰਨ ਜ਼ਿਲ੍ਹੇ ਜਿਹੜੇ ਨੇ ਨਾ, ਉਹ ਕੇਵਲ ਡੇਰਾ ਰਾਧਾ ਸਵਾਮੀਆਂ ਨੇ ਬਰਬਾਦ ਕੀਤੇ ਨੇ। ਕਪੂਰਥਲੇ ਦੀ ਪਾਰਟੀ ਆਈ ਆ, ਤੁਹਾਨੂੰ ਉਹ ਮਿਲਣ ਵਾਸਤੇ ਆਈ ਆ, ਉਹਨਾਂ ਨੂੰ ਪਤਾ ਲੱਗਾ ਸੀ ਵੀ ਸਾਡੇ ਇੱਥੇ ਆ ਰਹੇ ਨੇ, ਉਹ ਵੀ ਤੁਹਾਨੂੰ ਮਿਲਦੇ ਨੇ ਤੇ ਉਹਨਾਂ ਦਾ ਕਹਿਣਾ ਵੀ ਸਾਡੇ ਵੀ ਇੱਕ ਵਾਰ ਜਿਹੜਾ ਇਹ ਤੁਸੀਂ ਚੱਕਰ ਲਵਾ ਦਿਓ, ਸਾਡੇ ਅੱਖੀਂ ਤੇ ਵੇਖ ਜਾਣ ਵੀ ਸਾਡੇ ਨਾਲ ਹੋਇਆ ਕੀ ਆ। ਜਿਹੜਾ ਸੁਲਤਾਨਪੁਰ ਲੋਧੀ ਆ, ਉਹ ਵੀ ਬਿਆਸ ਦੇ ਦਰਿਆ ਦੇ ਕਾਰਨ, ਤਰਨ ਤਾਰਨ ਜਿਹੜਾ ਉਹ ਵੀ ਬਿਆਸ ਦਰਿਆ ਦੇ ਕਾਰਨ, ਬਿਆਸ ਦਰਿਆ ਡੇਰਾ ਰਾਧਾ ਸਵਾਮੀਆਂ ਦੇ ਕਾਰਨ। ਮਤਲਬ ਇਹ ਜਿਹੜੀਆਂ ਚੀਜ਼ਾਂ ਜਿੱਧਰ ਅਸੀਂ ਹਾਈ ਕੋਰਟ 'ਚ ਗਏ ਆ, ਜੇ ਅਸੀਂ ਤੇ ਮਾੜੀ ਇੱਥੇ ਤੋਂ ਹੁਣ ਵੇਖੋ ਜੰਗਲਾਤ ਤੇ ਕਹਿੰਦੇ ਨੇ ਵੀ ਸਾਨੂੰ ਪਰਮਿਸ਼ਨ ਲੈਣੀ ਪਏਗੀ। ਜਿਹੜਾ ਡੇਰਾ ਬਿਆਸ ਨੇ ਜੋ ਕੁਝ ਕੀਤਾ, ਕਿਹਦੇ ਕੋਲ ਪਰਮਿਸ਼ਨ ਲਈ ਆ? ਸਾਡਾ ਵੇਖੋ ਦੁੱਖ ਆ, ਅਸੀਂ ਕਿਹਦੇ ਕੋਲ ਰੋਣਾ, ਤੁਹਾਡੇ ਕੋਲ। ਸੋ ਇਸ ਤੋਂ ਬਗੈਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਤੁਹਾਡੇ ਧਿਆਨ ਚ ਲਿਆਉਣਾ, ਉਹ ਪਰਸਨਲ ਤੌਰ ਦੇ ਉੱਤੇ ਆ, ਉਹ ਤੁਸੀਂ ਆਪਣੇ ਮਤਲਬ ਕਿ ਟੀਮ ਵਗੈਰਾ ਨੋਟ ਕਰਾ ਦਿਓ ਵੀ ਜਿਹੜੀ ਰਾਸ਼ਨ ਹੈ ਨਾ, ਜਿਹੜਾ ਰਾਸ਼ਨ ਦੇ ਉੱਤੇ ਇਸ ਟਾਈਮ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਨਾਲ ਜਿਹੜੇ ਲੈ ਕੇ ਆ ਰਹੇ ਨੇ, ਉਹ ਸਰਧਾ ਭਾਵਨਾ ਨਾਲ ਲਿਆ ਰਹੇ ਨੇ। ਇੱਥੋਂ ਤੱਕ ਆ ਕਿ ਸਹਾਰਨਪੁਰ ਤੋਂ ਸਾਡੇ ਕੋਲ ਰਿਪੋਰਟਾਂ ਆਈਆਂ ਤੇ ਬੀਬੀਆਂ ਨੇ ਆਪਣੇ ਗਹਿਣੇ ਲਾਹ ਕੇ ਉਹ ਵੇਚਤੇ ਤੇ ਉਹ ਰਾਸ਼ਨ ਇੱਥੇ ਆ ਰਿਹਾ ਤੇ ਉਹ ਲੁੱਟਿਆ ਜਾ ਰਿਹਾ। ਇੱਕ ਪੰਜਾਬ ਲੈਵਲ ਤੇ ਡੀਸੀ ਸਾਹਿਬਾਨਾਂ ਨੂੰ ਪੱਤਰ ਲਿਖ ਕੇ ਤੇ ਉਹ ਕਮੇਟੀ ਬਣਾਓ ਜ਼ਿਲ੍ਹਾ ਲੈਵਲ ਤੇ, ਅੱਗੋਂ ਬਲਾਕ ਲੈਵਲ ਤੇ ਤੇ ਪਿੰਡ ਲੈਵਲ ਤੱਕ ਹੁੰਦੇ ਆ, ਉਹਨੇ ਲੋੜਵੰਦਾਂ ਤੱਕ ਜਾਵੇ। ਇੱਥੇ ਤੁਸੀਂ ਸੜਕ ਤੇ ਕਿਤੇ ਵੀ ਪਿੰਡ ਤੋਂ ਲੰਘ ਕੇ ਵੇਖ ਲਓ, ਤੁਹਾਡੀ ਕਾਫਲੇ ਨਾਲ ਨਹੀਂ, ਉਸ ਤਰ੍ਹਾਂ ਦੇ ਉੱਤੇ ਜਾ ਕੇ ਤੁਹਾਡੀ ਗੱਡੀ ਦੇ ਅੱਗੇ ਬੰਦੇ ਜਿਹੜਾ ਉਹ ਆ ਜਾਂਦੇ, ਬੀਬੀਆਂ ਬੱਚੇ ਆ ਜਾਂਦੇ। ਸੋ ਇਹ ਵੰਡ ਜਿਹੜੀ ਆ ਇਹ ਠੀਕ ਹੋਣੀ ਚਾਹੀਦੀ ਹੈ। ਇੱਕ ਹੋਰ ਚੱਕਰ ਮਤਲਬ ਕਿ ਜਿਸ ਤਰ੍ਹਾਂ ਆਹ ਵੇਖੋ ਤੁਸੀਂ ਹੁਣ।